ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਦੀ ਕਲੈਕਸ਼ਨ ਵਿੱਚ ਅਸੀਂ ਲੈ ਕੇ ਆਏ ਹਾਂ ਸਿਲਕ ਫੈਬਰਿਕ ਦੇ ਸੂਟ। ਸਾਰੇ ਹੀ ਬਹੁਤ ਹੀ ਸੋਹਣੀ ਕਢਾਈ ਵਾਲੇ ਸੂਟ ਨੇ। ਇਹਨਾਂ ਨਾਲ ਮੈਚਿੰਗ ਸਲਵਾਰ ਤੇ ਸੇਮ ਕਲਰ ਦਾ ਦੁਪੱਟਾ ਰਹੇਗਾ। ਇਹ ਪਿੰਕ ਤੇ ਮੂਵ ਸ਼ੇਡ ਦਾ ਕੰਬੀਨੇਸ਼ਨ ਰਹੇਗਾ। ਸੇਮ ਨਾਲ ਮੂਵ ਸ਼ੇਡ ਦੀ ਹੀ ਸਲਵਾਰ ਤੇ ਮੂਵ ਸ਼ੇਡ ਤੇ ਹੀ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ ਹੈ। ਸੈਂਪਲ ਲਈ ਤੁਹਾਨੂੰ ਨਾਲ ਪਿਕ ਵੀ ਦਿਖਾਈ ਹੋਈ ਹੈ। ਬਹੁਤ ਹੀ ਪਿਆਰਾ ਕਲੈਕਸ਼ਨ ਹੈ ਇਹ। ਇਹ ਰਸਟ ਸ਼ੇਡ ਵਿੱਚ ਸੂਟ ਰਹੇਗਾ। ਬਹੁਤ ਹੀ ਪਿਆਰੀ ਕਢਾਈ ਹੋਈ ਹੈ ਵਰਕ ਤੇ, ਨੈਕ ਤੇ ਵੀ ਡਿਜ਼ਾਈਨ ਬਣਿਆ ਹੋਇਆ ਹੈ। ਦੁਪੱਟਾ ਸੇਮ ਕਲਰ ਦਾ ਰਹੇਗਾ। ਬਾਟਮ ਤੇ ਵੀ ਵਰਕ ਹੋਇਆ ਹੋਇਆ ਤੇ ਬਾਟਮ ਵੀ ਸੇਮ ਹੀ ਰਸਟ ਸ਼ੇਡ ਦੀ ਰਹੇਗੀ। ਥਰਡ, ਇਹ ਸੀ ਗ੍ਰੀਨ ਕਲਰ ਦਾ ਸੂਟ ਰਹੇਗਾ। ਇਹਦੇ ਨਾਲ ਮੈਰੂਨ ਕਲਰ ਦਾ ਕੰਬੀਨੇਸ਼ਨ ਹੈ। ਮੈਰੂਨ ਕਲਰ ਦੀ ਬਾਟਮ ਤੇ ਮੈਰੂਨ ਕਲਰ ਦਾ ਹੀ ਦੁਪੱਟਾ ਰਹੇਗਾ। ਬਹੁਤ ਹੀ ਪਿਆਰਾ ਕੰਬੀਨੇਸ਼ਨ ਬਣਦਾ ਹੈ ਇਹਨਾਂ ਦਾ। ਬਾਟਮ ਤੇ ਵੀ ਵਰਕ ਹੈ, ਫਰੰਟ ਪੂਰੇ ਤੇ ਵਰਕ ਕੀਤਾ ਹੋਇਆ। ਫੋਰਥ, ਇਹ ਮਸਟਰਡ ਤੇ ਮਜੈਂਟਾ ਕਲਰ ਦਾ ਕੰਬੀਨੇਸ਼ਨ ਹੈ। ਮਸਟਰਡ ਸ਼ੇਡ ਦਾ ਸ਼ਰਟ ਰਹੇਗੀ। ਸ਼ਰਟ ਤੇ ਐਮਬਰਾਇਡਰੀ ਤੇ ਕਢਾਈ ਹੋਈ ਪਈ ਹੈ। ਬਾਟਮ ਇਹਦੀ ਮਜੈਂਟਾ ਕਲਰ ਦੀ ਰਹੇਗੀ। ਦੁਪੱਟਾ ਵੀ ਸੇਮ ਮਜੈਂਟਾ ਕਲਰ ਦਾ ਰਹੇਗਾ। ਇਹ ਕਰੀਮ ਕਲਰ ਤੇ ਡਾਰਕ ਰੈੱਡ ਕਲਰ ਦਾ ਕੰਬੀਨੇਸ਼ਨ ਰਹੇਗਾ। ਇਹਦੇ ਫਰੰਟ ਤੇ ਕਢਾਈ ਕੀਤੀ ਹੋਈ ਹੈ ਤੇ ਸ਼ਰਟ ਇਹਦੀ ਕਰੀਮ ਕਲਰ ਦੀ ਰਹੇਗੀ। ਬਾਟਮ ਤੇ ਦੁਪੱਟਾ ਜਿਹੜਾ ਹੈ ਉਹ ਡਾਰਕ ਰੈੱਡ ਕਲਰ ਦਾ ਰਹੇਗਾ। ਬਹੁਤ ਹੀ ਪਿਆਰਾ ਵਰਕ ਕੀਤਾ ਹੋਇਆ ਹੈ। ਲਾਸਟ, ਇਹ ਮਜੈਂਟਾ ਕਲਰ ਦਾ ਸੂਟ ਰਹੇਗਾ। ਇਹ ਪੂਰਾ ਹੀ ਮਜੈਂਟਾ ਕਲਰ, ਬਾਟਮ ਵੀ ਇਹਦੀ ਮਜੈਂਟਾ ਕਲਰ ਦੀ ਰਹੇ ਤੇ ਦੁਪੱਟਾ ਵੀ ਮਜੈਂਟਾ ਕਲਰ ਦਾ ਹੀ ਰਹੇਗਾ। ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਹੈ ਬਾਰਡਰ ਤੇ ਤੇ ਨੈਕ ਦਾ ਡਿਜ਼ਾਈਨ ਵੀ ਬਹੁਤ ਹੀ ਪਿਆਰਾ ਬਣਿਆ ਹੋਇਆ। ਆਰਡਰ ਕਰਨ ਲਈ ਸਾਡੇ ਹੇਠ ਦਿੱਤੇ ਨੰਬਰ ਤੇ ਕੰਟੈਕਟ ਕਰੋ। ਇਹ ਸਾਰੇ ਦੇ ਸਾਰੇ ਸੂਟ ਤੁਹਾਨੂੰ ਕੇਵਲ ਅੱਠ ਸੌ ਰੁਪਏ ਦੇ ਮਿਲਣਗੇ। ਆਰਡਰ ਕਰਨ ਲਈ ਸੂਟ ਦਾ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਸ਼ੇਅਰ ਕਰ ਦੇਣਾ। ਆਰਡਰ ਤੁਹਾਨੂੰ ਤਿੰਨ ਤੋਂ ਚਾਰ ਦਿਨ ਦੇ ਵਿੱਚ ਰਿਸੀਵ ਹੋ ਜਾਏਗਾ। ਅਸੀਂ ਕੈਸ਼ ਔਨ ਡਿਲੀਵਰੀ we accept ਕਰਦੇ ਹਾਂ ਤੇ ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। Thank you.